ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੀ ਅਗਰਵਾਲ ਧਰਮਸ਼ਾਲਾ ਦੇ ਵਿੱਚ ਮਹਾਂ ਸ਼ਿਵਰਾਤਰੀ ਦੇ ਤਿਉਹਾਰ ਨੂੰ ਲੈ ਕੇ ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਪ੍ਰਧਾਨ ਮਦਨ ਮਿੱਤਲ ਤੇ ਸਮੂਹ ਮੈਂਬਰਾਂ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ ਤੇ ਉਸ ਤੋਂ ਬਾਅਦ ਮਾਤਾ ਪਾਰਵਤੀ ਤੇ ਭੋਲੇਨਾਥ ਦੇ ਨਾਲ ਨੱਚ ਕੇ ਗਾ ਕੇ ਮਹਾਂ ਸ਼ਿਵਰਾਤਰੀ ਦੀਆਂ ਸ਼ਹਿਰ ਦੇ ਲੋਕਾਂ ਨੂੰ ਤੇ ਸੰਕੀਰਤਨ ਮੰਡਲੀ ਨੂੰ ਮੁਬਾਰਕਬਾਦ ਦਿੱਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਬਲਕਾਰ ਸਿੰਘ ਗੱਜੂ ਮਾਜਰਾ ਨੂੰ ਜਿਹੜੀ ਇਹ ਨਵੀਂ ਜ਼ਿੰਮੇਵਾਰੀ ਮਿਲੀ ਹੈ, ਪਾਰਟੀ ਪ੍ਰਤੀ ਇੱਕ ਬਹੁਤ ਵੱਡੀ ਗੱਲ ਹੈ, ਇੱਕ ਮਾਣ ਮਹਿਸੂਸ ਹੁੰਦਾ ਹੈ ਜੋ ਆਮ ਵਰਕਰ ਨੂੰ ਇਹ ਚੇਅਰਮੈਨੀ ਦਿੱਤੀ ਗਈ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.
ਸਭ ਤੋਂ ਪਹਿਲਾਂ ਤਾਂ ਮਹਾਂ ਸ਼ਿਵਰਾਤਰੀ ਦੀਆਂ ਆਪਣੇ ਸਮਾਣਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਅਗਰਵਾਲ ਧਰਮਸ਼ਾਲਾ 'ਚ ਬੜਾ ਧੂਮਧਾਮ ਨਾਲ ਸ਼ਿਵਰਾਤਰੀ ਦਾ ਤਿਉਹਾਰ, ਸਵੇਰ ਦੀਆਂ ਲਾਈਨਾਂ ਲੱਗ ਰਹੀਆਂ ਨੇ, ਭਗਤਾਂ ਦੀ ਇੰਨਾ ਉਤਸ਼ਾਹ ਜਗ੍ਹਾ ਜਗ੍ਹਾ ਤੇ ਧਰਮਸ਼ਾਲਾ ਵਿੱਚ। ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਹੀ ਆ, ਫਰੂਟ ਦਾ ਲੰਗਰ ਲੱਗਿਆ ਸੀ, ਅਗਲੇ ਦੇ ਪਕੌੜੇ ਦਾ ਲੰਗਰ ਲੱਗਿਆ ਸੀ, ਕਿਸੇ ਨੇ ਖੀਰ ਦਾ ਲੰਗਰ ਲਾਇਆ ਸੀ। ਵੱਖ-ਵੱਖ ਕਲੱਬਾਂ ਵੱਲੋਂ ਬੜਾ ਮਾਣ ਸਨਮਾਨ ਕੀਤਾ ਗਿਆ ਭਗਤਾਂ ਦਾ। ਮੈਂ ਫੇਰ ਇੱਕ ਵਾਰੀ ਫੇਰ ਸਾਰੇ ਭਗਤਾਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਸਰ, ਮੈਨੂੰ ਨਹੀਂ ਮਿਲੀ, ਪਬਲਿਕ ਨੂੰ ਮਿਲੀ ਹੈ। ਜਿਹੜੇ ਸਾਡੇ ਵਲੰਟੀਅਰ ਵੀਰ ਤੇ ਉਹਨਾਂ ਦੀ ਚੇਅਰਮੈਨੀ ਹੈ। ਮੈਂ ਸਿਰਫ ਇੱਕ ਕੁਰਸੀ ਤੇ ਬੈਠਣ ਵਾਲਾ, ਪਹਿਲਾਂ ਵੀ ਅਸੀਂ ਕੰਮ ਕਰਦੇ ਰਹੇ ਹਾਂ, ਅਸੀਂ ਤਾਂ ਹੁਣ ਵੀ ਕੰਮ ਹੀ ਕਰਨਾ ਹੈ। ਤੇ ਇਹ ਖੁਸ਼ੀ ਆ ਜਿਹੜੀ ਵਰਕਰਾਂ ਦੀ ਖੁਸ਼ੀ ਹੈ, ਮੇਰੀ ਆਪਣੀ ਕੋਈ ਉਹ ਨਹੀਂ ਹੈ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਸਰਕਾਰ ਦਾ ਕੰਮ ਕਰ ਰਹੇ, ਸਰਕਾਰ 'ਚ ਹੈਗੇ ਸੀਗੇ। ਹੁਣ ਵਰਕਰਾਂ ਨੂੰ ਜਿਹੜੀ ਨੁਮਾਇੰਦਗੀ ਮਾਨ ਸਾਹਿਬ ਨੇ ਤੇ ਸਾਡੀ ਹਾਈ ਕਮਾਂਡ ਦਿੱਲੀ, ਸਾਡੇ ਖਾਸ ਕਰਕੇ ਸਾਬਕਾ ਮੰਤਰੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਮੈਂ ਰਿਣੀ ਰਹੂੰਗਾ ਵੀ ਜਿਨ੍ਹਾਂ ਨੇ ਇੱਕ ਆਮ ਜਿਹੇ ਘਰ ਦੇ ਜਵਾਕ ਨੂੰ ਥੱਲੋਂ ਜਿਹੜਾ ਬਿਲਕੁਲ ਥੱਲੋਂ ਚੱਕ ਕੇ ਚੇਅਰਮੈਨ ਬਣਾਇਆ। ਜਿੰਨੀਆਂ ਚੇਅਰਮੈਨੀਆਂ ਮਿਲੀਆਂ ਨੇ ਸਾਰੀਆਂ ਗਰੀਬ ਘਰਾਂ ਦੇ ਜਵਾਕਾਂ ਨੂੰ, ਉਹਨਾਂ ਨੂੰ ਕਿਸੇ ਨੇ, ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਮੈਂਬਰ ਬਣ ਜਾਵਾਂਗੇ, ਉਹਨਾਂ ਨੂੰ ਚੇਅਰਮੈਨੀਆਂ ਮਿਲੀਆਂ ਨੇ। ਇਦੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ? ਕਿਉਂਕਿ ਮੇਰਾ ਤਾਂ ਇਹ ਸੁਪਨਾ ਵੀ ਨਹੀਂ ਸੀ, ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਮੈਂ ਚੇਅਰਮੈਨ ਮਾਰਕੀਟ ਕਮੇਟੀ ਲੱਗੂਗਾ ਕਦੇ। ਮੈਂ ਪਾਰਟੀ ਦਾ ਸਰ, ਇਹ ਮਾਨ ਸਾਹਿਬ ਦੀ, ਜਦੋਂ ਵੀ ਮਾਨ ਸਾਹਿਬ ਹੁਕਮ ਕਰਨਗੇ ਸਾਨੂੰ, ਅਸੀਂ ਉਸੇ ਟਾਈਮ ਜਿਹੜਾ ਮਾਰਕੀਟ ਕਮੇਟੀ ਦਾ ਚਾਰਜ ਹੈ ਜਿਹੜਾ ਉਹ ਸੰਭਾਲਾਂਗੇ।
ਬਲਕਾਰ ਜੀ, ਕਿਹੜੇ ਕਿਹੜੇ ਕੰਮ ਨੇ ਜਿਹੜੇ ਮੰਡੀ ਦੇ ਪੈਂਡਿੰਗ, ਜਿਹੜੇ ਹੁਣ ਤੁਸੀਂ ਕਰਾਉਣ ਜਾ ਰਹੇ ਹੋ?
ਸਰ, ਬਹੁਤ ਜ਼ਿਆਦਾ ਕੰਮ ਨੇ, ਮਿਹਨਤ ਕਰਨ ਦੀ ਲੋੜ ਹੈ। ਜਿਵੇਂ ਸੜਕਾਂ ਵਗੈਰਾ ਹੋ ਗਈਆਂ, ਮੰਡੀਆਂ ਹੋ ਗਈਆਂ, ਲਾਈਟਾਂ ਮੰਡੀਆਂ ਦੀਆਂ, ਬਹੁਤ ਸਾਰਾ ਇਹੋ ਜਿਹਾ ਕੰਮ ਹੈਗਾ।
ਬਾਉਂਡਰੀ ਵਾਲ ਹੈ।
ਬਾਉਂਡਰੀਆਂ ਵਾਲਾਂ ਨੇ ਜਿਹੜੀਆਂ ਮੰਡੀਏ ਦੀਆਂ ਉੱਚੀਆਂ ਹੋਣ ਵਾਲੀਆਂ ਨੇ, ਜਾਂ ਹੋਰ ਕੋਈ ਵੀ ਹੈ, ਜਾਂ ਕੋਈ ਸੈਂਟਰ ਦਾ ਕੰਮ ਹੋਣ ਵਾਲਾ, ਆੜ੍ਹਤੀ ਐਸੋਸੀਏਸ਼ਨ ਦੇ ਨੇ, ਵਪਾਰੀਆਂ ਦੇ ਕੰਮ ਨੇ, ਉਹ ਸਾਰੇ ਨੇ ਜਿਹੜੇ ਜੀ ਲਾ ਕੇ ਕਰਾਂਗੇ। ਜਿਨ੍ਹਾਂ ਦੀਆਂ ਕੋਈ ਚੀਜ਼ਾਂ ਪਈਆਂ ਨੇ ਜਿਹੜੀਆਂ ਰੁਲ ਰਹੀਆਂ ਤੇ ਹੁਣ ਤੱਕ, ਉਹਨਾਂ ਕੰਨੀ ਧਿਆਨ ਦੇਵਾਂਗੇ।